ਤੇਰੀ ਸ਼ਹਿਰ ਗਈ ਆ, ਕਿਤੇ ਮੁੜਨ ਦਾ ਨਾਂ ਨਹੀਂ ਲਿਆ ਵੀ ਕਿੱਧਰ ਨੂੰ ਗਈ ਆ ਤੇ ਕਿੱਧਰ ਨੂੰ ਆਈ ਆ।
ਚਲ ਸੈਰ ਦਾ ਕੰਮ ਵੀ ਹੋ ਗਿਆ। ਲਿਆ ਤੇ ਆ ਦੋ ਸੂਟ ਮਾੜੇ ਮੋਟੇ, ਹੁਣ ਪਸੰਦ ਆਉਣ ਨਾ ਆਉਣ, ਕਰਨਾ ਤੇ ਹੈਗਾ ਹੀ ਉਹਨੇ, ਚਿੜ ਚਿੜ ਕਰਦੀ ਰਵੇ।
ਘਰ ਦਾ ਕਿਤੇ ਫਿਕਰ ਨਹੀਂ ਮਾਸਾ ਕਿਤੇ।
ਉਹ ਆ ਗਈ ਆ ਮਾਤਾ, ਕਾਹਤੋਂ ਐਵੇਂ ਬੁੜਬੁੜ ਕਰੀ ਜਾਨੀ ਆ?
ਹੂੰ। ਸਵੇਰ ਦੀ ਘਰੋਂ ਨਿਕਲੀ ਆ ਤੇ ਹੁਣ ਤੇ ਉਹਦੀਆਂ
ਤੇ ਨਿਕਲੀ ਤੇ ਹੁਣ ਮੰਮੀ ਜਿੱਥੇ ਜਾਈਏ ਉੱਥੇ ਟਾਈਮ ਤੇ ਲੱਗ ਹੀ ਜਾਂਦਾ, ਤੈਨੂੰ ਵੀ ਪਤਾ।
ਟਾਈਮ ਲੱਗ ਜਾਂਦਾ ਵਾ।
ਹੁਣ ਪਤਾ ਤੇ ਤੈਨੂੰ ਹੈਗਾ ਹੀ ਆ। ਤੇ ਗੁਰਪ੍ਰੀਤ ਕਿੱਥੇ ਗਿਆ?
ਗੁਰਪ੍ਰੀਤ ਵੀ ਇੱਥੇ ਖੇਡਣ ਡਿਆ ਹੋਣਾ, ਕਿਤੇ ਬਾਹਰ ਚੱਲ ਗਿਆ ਖਰੇ।
ਬਾਹਰ ਤੂੰ ਜਾਣ ਨਹੀਂ ਨਾ ਦੇਣਾ, ਤੁਹਾਨੂੰ ਮੈਂ ਕਹਿ ਕੇ ਤੇ ਗਈ ਸੀ।
ਆਹ ਕਿਹਦੇ ਲਿਆਈ ਆ?
ਤੁਹਾਡੇ ਹੀ ਲਿਆਈ, ਹੋਰ ਕਿਹਦੇ ਲਿਆਈ ਆ?
ਕੁੜਿਆ ਸੂਟ ਲਿਆਈ ਆ?
ਤੇ ਹਾਏ ਹਾਏ ਸੂਟ ਹੀ ਆ, ਹੋਰ ਕੀ ਆ?
ਦਲਜਿੰਦਰ, ਤੂੰ ਮੈਨੂੰ ਹੁਣ ਮਾਂ ਨਹੀਂ ਸਮਝਦੀ। ਜੇ ਉਹਨਾਂ ਮੈਨੂੰ ਘਰੋਂ ਕੱਢਿਆ ਵਾ ਨਾ, ਤੇ ਮਾਂ ਤੂੰ ਵੀ ਨਹੀਂ ਸਮਝਣ ਡਈ ਮੈਨੂੰ ਹੁਣ।
ਕਿਉਂ, ਮੈਂ ਕਿਉਂ ਨਹੀਂ ਸਮਝਣ ਡਈ, ਕੀ ਗੱਲ?
ਨਾ। ਆ ਦੋ ਦੋ ਢਾਈ ਢਾਈ ਸੌ ਵਾਲੇ ਤੇ ਮੇਰੇ ਮੱਥੇ ਮਾਰੇ, ਮੈਂ ਤਾਂ ਕਦੀ ਇਹੋ ਜਿਹੇ ਆਪਣੇ ਪੋਤੜੇ ਵੀ ਨਹੀਂ ਨਾ ਨਿਆਣਿਆਂ ਦੇ ਲਾਏ।
ਹਾਏ ਮੰਮੀ, ਆ ਵੇ ਆ ਦੋ ਢਾਈ ਸੌ ਵਾਲੇ ਆ, ਤੇ ਆ ਵੇਖਾਂ ਭਲਾ ਆ ਕਿਹੜਾ ਵਾ ਜਿਹੜਾ ਤੈਨੂੰ ਕਢਾਈ ਵਾਲਾ ਸੂਟ ਜਿਹੜਾ ਵਾ ਦੋ ਸੌ ਢਾਈ ਸੌ ਦਾ ਦੇ ਦੂਗਾ, ਤੂੰ ਮੈਨੂੰ ਦੱਸ ਪਹਿਲਾਂ।
ਹੈਂ? ਨਹੀਂ, ਮੈਂ ਤੇ ਨਹੀਂ ਮੈਂ ਤੇ ਇਹੋ ਜਿਹੇ ਕਦੀ ਪੋਤੜੇ ਨਹੀਂ ਨਿਆਣਿਆਂ ਦੇ ਲਾਏ ਜਿ- ਜਿੱਦਾਂ ਤੂੰ ਮੇਰੇ ਸੂਟ ਲੈ ਆਈ ਆ।
ਆ ਆ ਵੇਖਾਂ ਹਾਂ ਸੂਟ ਆ, ਕੌਣ ਦਊਗਾ ਤੈਨੂੰ ਦੋ ਸੌ ਢਾਈ ਸੌ ਦਾ, ਦੱਸ?
ਹੈਂ? ਇਹ ਵੱਧ ਹੈ ਹੀ ਨਹੀਂ। ਸਵਾ ਲਾ ਜਾ ਕੇ, ਮੈਂ ਨਹੀਂ ਸਵਾਉਣੀ।
ਨਹੀਂ ਤੇ ਤੂੰ ਲਿਆ ਕੇ ਦੱਸ ਮੈਨੂੰ ਕਢਾਈ ਵਾਲਾ ਸੂਟ ਦੋ ਸੌ ਢਾਈ ਸੌ ਦਾ ਕੌਣ ਦੇ ਦੂਗਾ ਭਲਾ?
ਆਹ। ਤੂੰ ਮੈਨੂੰ ਪੈਸੇ ਦੇ ਦੇ, ਪੈਸੇ ਦੇ ਦੇ ਮੈਨੂੰ, ਮੈਂ ਆਪੇ ਲੈ ਆਉਂਗੀ ਜਾ ਕੇ।
ਮੰਮੀ ਐਵੇਂ ਪਖੰਡ ਜੇ ਨਾ ਕਰੀ ਜਾ।
ਮੈਨੂੰ ਪਕਾਈ ਤੇਰੇ ਪਖੰਡਾਂ ਦਾ ਨਹੀਂ ਪਤਾ।
ਹਰ ਗੱਲ ਤੇ ਨਾ ਤਮਾਸ਼ਾ ਨਾ ਲਾਇਆ ਕਰ ਤੂੰ। ਨਿੱਕੀ ਨਿੱਕੀ ਗੱਲ ਤੇ ਬਸ ਇੱਥੇ ਮੇਰੇ ਨਾਲ ਹੀ ਏਦਾਂ ਕਰਦੀ ਆ, ਤੂੰ ਉੱਥੇ ਉਹਨਾਂ ਕੀ ਕਰਦੀ ਹੋਏਗੀ?
ਲੱਗਣਾ ਹੀ ਆ ਹੁਣ ਤਮਾਸ਼ਾ, ਹੁਣ ਤੂੰ ਮੈਂ ਤੂੰ ਲਵਾਉਣਾ ਹੀ ਆ ਮੇਰਾ, ਮੈਨੂੰ ਲੱਭਣ ਡਈ ਆ ਗੱਲ।
ਹੁਣ ਤੇ ਮੈਨੂੰ ਵੀ ਲੱਗਣ ਡੈ ਪਿਆ ਵਾ ਵੀ ਉਹ ਸੱਚੇ ਹੀ ਰੋਂਦੇ ਸੀਗੇ।
ਆਹ। ਉਹ ਤੇਰੀ ਜਾਨ ਉਹ ਰੋਂਦੇ ਕਿ ਮੈਂ ਤੇ ਮੈਨੂੰ ਜਾਣ ਕੇ ਤੂੰ ਮੈਨੂੰ ਮਗਰ ਲਾ ਕੇ ਆਪਣੇ ਆਪਣੇ ਦੁਖੀ ਕੀਤਾ ਵਾ ਤੂੰ।
ਤੂੰ ਨਿਆਣੀ ਸੀ ਜਿਹੜੀ ਮੇਰੇ ਮਗਰ ਲੱਗ ਗਈ ਸੀ?
ਆਹ।
ਤੂੰ ਨਾ ਲੱਗਦੀ ਮੇਰੇ ਮਗਰ।
ਤੇ ਤੇਰੇ ਮਗਰ ਲੱਗ ਕੇ ਮੈਂ ਸਭ ਸਭ ਕੁਛ ਘਰ ਹੋਰ ਆਪਣਾ ਝਾੜਿਆ ਮੈਂ।
ਲੈ ਅੱਜ ਤੇ ਬੜੀ ਸਫਾਈ ਹੋਈ ਆਉਂਦਿਆਂ ਨੂੰ।
ਬਾਕੀਆਂ ਲੱਗੀਆਂ ਹੋਣੀਆਂ।
ਆਹੋ। ਲਿਆਓ ਦਓ ਹਾਂ ਮੈਨੂੰ ਚਾਬੀ।
ਨਹੀਂ ਤੂੰ ਮੇਰੇ ਮਗਰ ਕਿਉਂ ਲੱਗੀ? ਤੂੰ ਨਹਾ ਲੱਗਦੀ, ਤੂੰ ਨਿਆਣੀ ਸੀ ਵੀ ਜਿਹੜੀ ਮੈਂ ਮੇਰੇ ਮਗਰ ਲੱਗ ਗਈ, ਮੈਂ ਤੈਨੂੰ
ਮਾਵਾਂ ਧੀਆਂ ਲੜਨ ਡਈਆਂ ਲੱਗਦਾ।
ਤੂੰ ਦਲਜਿੰਦਰ ਮੈਨੂੰ
ਲਾ ਲਿਆ।
ਖਲੋ ਜਾਓ ਇੱਕ ਮਿੰਟ, ਮੈਨੂੰ ਸੁਣ ਲੈਣ ਦਿਓ।
ਛੱਡਿਆ ਨੀ ਕਾਹੇ ਜੋਗਾ ਵੀ।
ਮੈਂ ਨਹੀਂ ਛੱਡਿਆ, ਦੱਸ ਤੇਰੀ ਮੱਤ ਤੇ ਕਿਉਂ ਪੜਦਾ ਪਿਆ?
ਆਹ।
ਤੂੰ ਨਹਾ ਮੇਰੇ ਮਗਰ ਲੱਗਦੀ।
ਨਹੀਂ ਜੋ ਖੱ ਜੋ ਖੱਟੀ ਕਮਾਈ ਤੂੰ ਸਾਰੀ ਲੈ ਆਈ ਆ ਮੇਰੇ ਕੋਲ ਧੂ ਕੇ ਉੱਥੋਂ।
ਤੇ ਲੈ ਆਈ ਆ, ਤੇ ਮੈਂ ਜਦੋਂ ਤੈਨੂੰ ਕਹਿਣ ਡਈ ਆ ਵੀ ਕੋਈ ਗੱਲ ਨਹੀਂ ਮੈਂ ਕਢਾ ਦੂੰਗੀ ਕਢਾ ਦੂੰ, ਤੂੰ ਤੇ ਇੱਕੋ ਗੱਲ ਹੀ ਕਰੀ ਜਾਨੀ, ਦੇ ਪੈਸੇ ਕਢਾ ਕੇ, ਦੇ ਪੈਸੇ ਕਢਾ ਕੇ।
ਹੂੰ। ਨਹੀਂ ਤੇ ਦੇਣੇ ਕਦੋਂ ਆ ਤੂੰ ਕਢਾ ਕੇ?
ਤੇ ਦੇ ਦੂੰਗੀ ਹੁਣ, ਏਡੀ ਛੇਤੀ ਤੇ ਨਹੀਂ ਨਿਕਲ ਜਾਂਦੇ ਪੈਸੇ ਜਦੋਂ।
ਚੱਲ ਦੇ ਮੈਨੂੰ ਪੈਸੇ ਨੂੰ ਦੇ ਦੇ, ਮੈਂ ਤੇਰੇ ਘਰੋਂ ਮੈਂ ਚੱਲ ਜਾਂਦੀ ਆ, ਨਿਕਲ ਜਾਂਦੀ ਆ ਮੈਂ।
ਐ ਐਫ ਡੀ ਕਰਾਈ ਜਿਹੜੀ ਉਹ ਤਾਂ ਹੁਣ ਟਾਈਮ ਲੱਗਣਾ ਵਾ, ਐਡੀ ਛੇਤੀ ਨਹੀਂ ਗੀ ਹੁਣ।
ਆਹ। ਤੇਰੀ ਐਫ ਡੀ ਨੂੰ ਅੱਗ ਲੱਗ ਜੇ ਪਰਾਂ ਤੇਰੀ ਐਫ ਡੀ ਨੂੰ, ਤੂੰ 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 ਤਾਂ ਛੱਡਿਆ ਹੀ ਨਹੀਂ ਕਾਹੇ ਜੋਗੀ ਵੀ ਮੈਨੂੰ ਹੁਣ।
ਮੈਂ ਕਾਹਦਾ ਨਹੀਂ ਛੱਡਿਆ ਤੈਨੂੰ?
ਆਹ।
ਉਦੋਂ ਤੂੰ ਨਹੀਂ,
ਮੈਨੂੰ ਘਰੋਂ ਵੀ ਪੁੱਟ ਕੇ ਨਖੱਤੀਏ ਤੂੰ ਲੈ ਆਈ ਤੇ ਹੁਣ ਮੈਨੂੰ ਇੱਥੋਂ ਮੈਨੂੰ ਤੂੰ ਹੁਣ ਜੀਣ ਦਿੰਦੀ ਮੈਨੂੰ ਹੁਣ ਤੂੰ।
ਉਦੋਂ ਤੂੰ ਸੋਚਦੀ ਵਿਚਾਰਦੀ।
ਹੈਂ? ਸੋਚਣ ਦਿੱਤਾ ਹੀ ਨੀ ਤੂੰ ਮੈਨੂੰ।
ਆ ਮਾਤਾ ਆਵੇ ਤੇਰੇ ਗਾੜੀ ਜੋੜੇ ਹੱਥ, ਚੁੱਪ ਕਰ ਜਾ ਹੁਣ, ਆ ਗਏ ਈ ਉਹ, ਉਹਨਾਂ ਸਭ ਕੁਝ ਸੁਣ ਲੈਣਾ ਈ।
ਨਹੀਂ ਸੁਣਦੇ ਤੇ ਸੁਣਦੇ ਰਹਿਣ, ਮੈਂ ਕਿਸੇ ਕੋਲ ਡਰਦੀ ਨਹੀਂ ਆ।
ਉਹ ਮੰਮੀ ਮੈਂ ਤੇਰੇ ਗਾੜੀ ਹੱਥ ਜੋੜ ਦਿੰਨੀ ਆ ਕਿ ਤੂੰ ਚੁੱਪ ਕਰ ਜਾ।
ਚੰਗਾ
ਕਿਉਂ ਮੈਨੂੰ ਵੀ ਇੱਥੋਂ ਘਰੋਂ ਕਢਾਉਣਾ, ਆਪ ਤੇ ਤੂੰ ਨਿਕਲੀ ਨਿਕਲੀ ਆ।
ਤੂੰ ਮੇਰਾ ਬੈਗ ਫੜਾ ਮੈਨੂੰ, ਕਿ ਕਿੱਥੇ ਰੱਖਿਆ ਵਾ?
ਤੇ ਤੂੰ ਲੱਲਾ ਬੈਗ ਜਿੱਥੇ ਹੈਗਾ ਵਾ ਤੇ ਜਾ ਤੇ ਚੱਲ ਜਾ ਫਿਰ ਜਾਣਾ ਵਾ ਤੇ।
ਆਹ ਤੇ ਤੇਰੀਆਂ ਬੇੜੀਆਂ ਚ ਵੱਟੇ ਪੈ ਗਏ ਨਾ, ਤਿੰਨ ਚਾਰ ਸਭ ਕੁਛ ਲੈ ਕੇ ਹੁਣ।
ਉਹ ਚੁੱਪ ਕਰ ਜਾ, ਮੈਂ ਕਹਿਣ ਡਈ ਆ ਨਾ ਹੌਲੀ ਬੋਲ ਲਾ।
ਹੈਂ, ਮੈਂ ਹੌਲੀ ਨਹੀਂ ਬੋਲਣਾ ਹੁਣ, ਮੈਂ ਦੁਖੀ ਹੋ ਗਈ ਆ ਤੁਹਾਡੇ ਕੋਲ ਹੁਣ।
ਕੋਠੇ ਤੇ ਚੜ ਜਾ ਫਿਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਦੀ ਮਾਂ ਆਈ ਏ।
ਆਹ ਮੈਂ ਉਹ ਹਾਲ ਦਿਨ ਦੱਸ ਕੇ ਜਾਣਾ ਸਾਰਿਆਂ ਨੂੰ।
ਵਾਹਵਾ ਨਾਲੇ ਇੱਜ਼ਤ ਬਣੂਗੀ ਵੀ ਪਹਿਲਾਂ ਉੱਥੋਂ ਆਈ ਆ ਤੇ ਹੁਣ ਇੱਥੇ ਆ ਕੇ ਤੇ ਡਈ ਆ ਇਹ।
ਤੇਰੀ ਇੱਜ਼ਤ ਬਣਨੀ ਆ ਵੀ ਤੈਨੂੰ ਆਹ ਕੋ ਮਾਂ ਨਾ ਕਰਨ ਡਈ ਆ, ਇਹਨੂੰ ਉੱਥੋਂ ਕੁੱਟ ਕੇ ਲੈ ਗਈ ਤੇ ਹੁਣ ਘਰੋਂ ਇੱਥੋਂ ਵੀ ਧੱਕੇ ਦੇਣ ਡਈ ਆ।
ਲੈ ਆਈ ਤੈਨੂੰ ਮੈਂ ਪੁੱਟ ਕੇ, ਤੂੰ ਚੰਗੀ ਨਿਆਣੀ ਸੀ ਜਿਹਨੂੰ ਮੈਂ ਚੁੱਕ ਕੇ ਲੈ ਆਈ, ਚੁੱਕ ਕੇ ਬੈਗ ਜਾ ਤੇ ਤੁਰ ਪਈ ਐ ਨੂੰ, ਤੈਨੂੰ ਨਹੀਂ ਪਤਾ ਵੀ ਮੈਂ ਉੱਥੇ ਹੀ ਰਵਾਂ।
ਆਹੋ ਤੂੰ ਮੇਰਾ ਬੈਗ ਫੜਾ ਕਿੱਥੇ ਆ? ਮੈਂ ਲੈ ਜਾਨੀ ਆ, ਮੈਂ ਜਿੱਥੇ ਮਰਜ਼ੀ ਮੰਗ ਕੇ ਖਾ ਲਾਂ ਜਾ ਕੇ।
ਚੱਲ ਖਾ ਲਾ ਫਿਰ, ਜੇ ਮੰਗਣ ਤੇ ਹੋਈ ਆ ਤੇ ਫਿਰ ਮੰਗ ਹੀ ਲੈ।
ਆਹੋ
ਹਾਂ।
ਸ਼ਰਮ ਨੀ ਤੁਹਾਨੂੰ ਆਉਂਦੀ ਮਾਸਾ ਵੀ? ਤੈਨੂੰ ਲੈਂਦੀ ਨੂੰ ਪਹਿਲਾਂ ਵਿਚਾਰ ਬੋਬੇ ਲੈ ਕੇ ਤੇ ਮੈਂ ਜਮਾ ਕਰਵਾ ਆਈ ਆ ਮੈਂ। ਨਹੀਂ ਆਹ ਭਲਾ ਕੋਈ ਸੂਟ ਬਣਾ ਕੇ ਲਿਆਈ ਐ? ਇਹੋ ਜਿਹੇ ਤੇ ਮੰਗਣ ਵਾਲੀਆਂ ਸੂਟ ਨਹੀਂ ਲੈਣੇ ਜਿਹੋ ਜਿਹੇ ਮੇਰੇ ਮੇਰੇ ਲਈ ਲਾਈ ਐ। ਤੇ ਅਕਲ ਨੂੰ ਹੱਥ ਨਹੀਂ ਵੱਜਣ ਦਿੰਦੀ ਕਿਤੇ ਮੈਂ ਵੱਜਣ ਦੇਵਾਂ ਕਿਤੇ। ਪੈਸੇ ਕਢਾਉਣੇ ਪੈਣੇ ਆ ਇਹਦੇ ਕੋਲ, ਜਿਸ ਤਰ੍ਹਾਂ ਵੀ ਨਿਕਲੇ ਉਹ ਕਢਾਉਣੀ ਆ ਇਹਦੇ ਕੋਲ। ਇਹ ਸਵਾ ਲਏ ਆਪ, ਸਵਾ ਕੇ ਤੇ ਪਾ ਲਏ ਇਹਨੂੰ ਗਲ।
ਪਾਣੀ ਲਿਆਵਾਂ, ਪੀਣਾ ਪਾਣੀ?
ਨਹੀਂ, ਪਾਣੀ ਨਹੀਂ ਪੀਣਾ ਰਮਨ।
ਆ ਵੇਖਿਆ ਜੇ ਕੀ ਬਣ ਡਿਆ ਵਾ? ਇਹਨਾਂ ਦਾ ਇਰਾਦਾ ਹੋਣਾ ਵਾ ਵੀ ਕਿਤੇ ਲੰਮੇ ਟੂਰ ਤੇ ਹੀ ਗਏ ਆ, ਸ਼ਾਮਾਂ ਨੂੰ ਆਉਣਾ ਵਾ। ਵੇਖ ਕਿੱਦਾਂ ਜੰਗ ਮਾਰਨ ਡਈਆਂ ਵਾ ਮਾਵਾਂ ਧੀਆਂ। ਅਜੇ ਤੇ ਨਾ ਇਹਨਾਂ ਨੇ ਇੱਕ ਦੂਜੇ ਦੀ ਗੁੱਤ ਫੜਨੀ ਆ, ਜਿਹੜੇ ਕੰਮ ਉੱਥੋਂ ਕਰਕੇ ਆਈਆਂ ਵਾ।
ਵੇਖ ਲਾ ਕਿੱਦਾਂ ਰੌਲਾ ਪਾਉਣ ਡਈ, ਕਹਿੰਦੀ ਕਿ ਨਖੱਤੀਏ ਤੂੰ ਮੈਨੂੰ ਖਾ ਗਈ ਆ।
ਪੈਸੇ ਮੰਗਣ ਡਈ ਸੀ ਵੀ ਮੈਨੂੰ ਪੈਸੇ ਦੇ ਕਢਾ ਕੇ, ਤੇ ਇਹ ਗਾੜੀ ਨਹੁੰ ਤੁਹਾਡੀ ਆਂਦੀ ਵੀ ਮੈਂ ਐਫ ਡੀ ਕਰਾਤੀ ਆ ਪੱਕੀ, ਉਹ ਨੀ ਗੀ ਅਜੇ ਨਿਕਲਣੀ।
ਅੱਛਾ।
ਉਹ ਕਹਿੰਦੀ ਵੀ ਤੂੰ ਮੈਨੂੰ ਉੱਥੋਂ ਪੁੱਟ ਲਿਆਈ ਆ, ਤਾਂ ਆਂਦੀ ਉੱਥੇ ਕਿਹੜੇ ਤੂੰ ਚੰਗੇ ਕੰਮ ਕਰਦੀ ਰਹੀ ਆ। ਧੀ ਕਹਿਣ ਡਈ ਸੀਗੀ ਵੀ ਉੱਥੇ ਇਹੋ ਜਿਹੇ ਕੰਮ ਕਰਦੀ ਰਹੀ ਤੇ ਤਾਂ ਹੀ ਉੱਥੋਂ ਨਿਕਲੀ ਆ ਨਾ।
ਇਹਨੇ ਰਮਨ ਹੁੰਜਾ ਫੇਰ ਲਿਆ ਵਾ ਸਾਰਾ ਹੀ, ਮਾਈ ਨੂੰ ਵੀ ਤੇ ਭਰਾ ਨੂੰ ਵੀ।
ਤੇ ਭਰਾ ਨੂੰ ਵੀ। ਤੇਜ਼ ਬਥੇਰੀ ਆ। ਤੇ ਮਾਈ ਨੂੰ ਹੁਣ ਵੇਖੀ ਮੈਂ ਧੱਕੇ ਦੇ ਕੇ ਕੱਢਣਾ, ਜਿਹੜਾ ਕੰਮ ਮੈਂ ਵੇਖਿਆ ਵਾ। ਕਿੱਦਾਂ ਡਈਆਂ ਸੀ ਲੜਨ ਕੁੱਕੜਾਂ ਵਾਂਗੂ। ਕਿਤੇ ਅਕਲ ਕਰੋ, ਮਾਈ ਵੀ ਸਿਆਣੀ ਹੁੰਦੀ, ਨਹੁੰ ਪੁੱਤ ਦੇ ਵਿੱਚ ਬਹਿੰਦੀ, ਆਪਣੀ ਪੋਤੀ ਨੂੰ ਖਿਡਾਉਂਦੀ, ਨਹੁੰ ਕੰਮ ਕਰਦੀ। ਇੱਥੇ ਆਣ ਕੇ ਹੁਣ ਜੂ ਲੜਨ ਡਈਆਂ ਮਾਵਾਂ ਧੀਆਂ, ਨਾਲ ਸਾਨੂੰ ਤਮਾਸ਼ਾ ਦੱਸਣ ਡਈਆਂ ਵਾ। ਸ਼ਰਮ ਹੀ ਨਹੀਂ ਨਾ ਹੈਗੀ, ਸਿਆਣੀ ਬਿਆਣੀ ਆ।
ਉੱਥੋਂ ਉੱਥੋਂ ਧੱਕੇ ਖਾਦੇ ਤੇ ਇੱਥੇ ਲੈ ਆ ਗਈ ਆ ਤੇ ਇੱਥੋਂ
ਹੁਣ ਇੱਥੋਂ ਹੁਣ ਪੇਕੇ ਚਲ ਜੂ, ਹੋਰ ਕਿੱਥੇ ਜਾਣਾ ਫਿਰ? ਆ ਜਾ ਕੇ ਤਾਂ ਉਹੀ ਥਾਂ ਵਾ।
ਉਹ ਰਮਨ ਪੇਕੇ ਨਹੀਂ ਚੱਲਦੇ ਹੁੰਦੇ।
ਆਹੋ, ਉੱਥੇ ਵੀ ਪਤੀਆਂ ਨਹੁੰਆਂ ਆਈਆਂ ਵਾ।
ਜਦੋਂ ਉਹਨਾਂ ਨੇ ਕਹਿਣਾ ਵਾ ਵੀ ਸਭ ਕੁਝ ਤੈਨੂੰ ਘਰ ਬਾਹਰ ਵਧੀਆ ਲੱਭ ਕੇ ਦਿੱਤਾ ਸੀ ਤੇ ਹੁਣ ਇੱਥੇ ਕਰਨ ਆਈ ਆ।
ਪਰ ਇੱਕ ਗੱਲ ਵਾ, ਜਿਹੜੀਆਂ ਢਿੱਡ ਚੋਂ ਬਦਦੁਆਈਆਂ ਨਿਕਲਦੀਆਂ ਨਾ, ਉਹਨਾਂ ਦਾ ਪਾਹ ਤੇ ਪੈਂਦਾ ਹੀ ਆ। ਉਹ ਵਿਚਾਰੀ ਕਿੱਦਾਂ ਰੋਣ ਡਈ ਸੀ, ਨਾਲੇ ਤੇ ਨਿੱਕੀ ਜਿਹੀ ਨਿਆਣੀ ਨੂੰ ਸਾਂਭਣਾ।
ਆਹੋ ਇਹ ਤਾਂ ਹੈ।
ਜਿਹੜੀਆਂ ਢਿੱਡ ਵਿੱਚੋਂ ਬਦਦੁਆਈਆਂ ਨਿਕਲਦੀਆਂ ਨਾ, ਉਹਨਾਂ ਦਾ ਪਾਹ ਤੇ ਪੈਣਾ ਹੀ ਹੁੰਦਾ ਵਾ। ਹੁਣ ਵੇਖਿਆ ਕਿ ਨਹੀਂ ਕਿੱਦਾਂ ਘੁਲਣ ਡਈਆਂ ਵਾ? ਜੇ ਉਹ ਅਕਲ ਕਰਦੀ, ਆਪਣੇ ਘਰ ਬਹਿੰਦੀ, ਲੂਰ ਲੂਰ ਤੁਰੀ ਫਿਰਨ ਡਈ ਆ।
ਮੈਂ ਰਮਨ ਤੈਨੂੰ ਇੱਕ ਗੱਲ ਦੱਸਾਂ, ਉਹ ਤਾਂ ਤੈਨੂੰ ਬਾਹਰ ਕੱਢਣਾ ਪੈਣਾ ਸੀ, ਪਰ ਹੁਣ ਇਹਨੇ ਆਪੇ ਕੱਢ ਦੇਣਾ ਆਪਣੀ ਮਾਂ ਨੂੰ ਵੀ ਭੱਜ ਜਾ ਇੱਥੋਂ।
ਉਹ ਨੀ ਨਿਕਲਦੀ ਇਹਦੇ ਆਖਿਆਂ, ਜਾਣ ਦੋ, ਉਹ ਵੀ ਬੜੀ ਢੀਠ ਜੇ, ਉਹਨੇ ਬੈਠੀ ਰਹਿਣਾ ਵਾ।
ਵੇਖ ਲਈ, ਤੂੰ ਗੱਲਾਂ ਸੁਣੀਆਂ ਹੀ ਆ, ਕੱਢਣ ਵਾਲੀਆਂ ਹੀ ਆ।
ਸੂਟ ਸਾਟ ਲਿਆਈ, ਪਤਾ ਨੀ ਕਿੱਥੋਂ ਲਿਆਈ, ਕਹਿਣ ਡਈ ਮਾੜੇ ਲਿਆਂਦੇ ਆ। ਆਹ ਗੱਲਾਂ ਡਈਆਂ ਸੀ, ਮੈਂ ਤੇ ਤਾਂ ਕਰਕੇ ਉਹਨਾਂ ਨੂੰ ਆ ਗਈ। ਮੈਂ ਕਿਹਾ ਜੇ ਬਲਾਵਾਂ ਅੰਦਰੋਂ ਬਾਹਰ ਨਿਕਲ ਗਈਆਂ ਨਾ, ਕਹਿਣਾ ਕੰਨ ਲਾ ਕੇ ਤੇ ਸਾਡੀਆਂ ਗੱਲਾਂ ਸੁਣ ਡਈ ਆ। ਤੇ ਪਰ ਪਤਾ ਤਾਂ ਮੈਨੂੰ ਲੱਗ ਹੀ ਗਿਆ ਵਾ ਵੀ ਦੋਵਾਂ ਮਾਵਾਂ ਧੀਆਂ ਵਿੱਚ ਖਟਪਟੀ ਪਈ ਆ ਹੁਣ।
ਥੋੜੀ ਜੀ ਪੂਰੀ।
ਚੱਲ ਚੰਗਾ ਸਗੋਂ, ਨਹੀਂ ਤਾਂ ਓਦਾਂ ਮੈਨੂੰ ਰੌਲਾ ਪਾਉਣਾ ਪੈਣਾ।
ਰਮਨ ਤੂੰ ਉਹਨੂੰ ਸਮਝਾ ਵੀ ਜੇ ਲੜਨਾ ਹੁੰਦਾ ਨਾ ਮਾਵਾਂ ਧੀਆਂ ਨੇ ਤੇ ਦਰਵਾਜ਼ਾ ਬੰਦ ਕਰ ਲਿਆ ਕਰੋ, ਸਾਡਾ ਕਿਉਂ ਜਲੂਸ ਕੱਢਣ ਡੀਆਂ ਲਾਗੇ ਬੰਨੇ?
ਕੋਈ ਗੱਲ ਨਹੀਂ, ਬਾਹਰ ਆਉਂਦੀ ਆ ਨਾ ਤੇ ਕਹਿ ਦਿੰਦੀ ਆ, ਮੈਨੂੰ ਕਿਹੜਾ ਡਰ ਮਾਰਿਆ ਇਹਦਾ।
ਕਿੱਦਾਂ ਰੌਲਾ ਪਾਉਣ ਡੀਆਂ ਸੀ ਉਹ।
ਆਹੋ, ਜਿੱਦਾਂ ਹੁਣ ਸੰਦੀਪ ਵਰਗੀ ਆ ਜੀ, ਸੁਣੇ ਤੇ ਕੀ ਆਖੇ ਵੀ ਮਾਵਾਂ ਧੀਆਂ ਹੁਣ ਲੜ ਕੇ ਮਰਨ ਲੱਗੀਆਂ ਵਾਂ।
ਉਹ ਰਮਨ ਗਵਾਂਢ ਵਿੱਚ ਕੰਧ ਹੀ ਆ ਤੇ ਉਹਨਾਂ ਨੂੰ ਨਾ ਸੁਣਦਾ ਹੋਊਗਾ।
ਚੱਲ ਕੋਈ ਨਹੀਂ, ਅੱਗੇ ਕਿਹੜਾ ਉਹਨਾਂ ਨੂੰ ਪਤਾ ਨੀਗਾ, ਸਾਰਾ ਪਤਾ ਹੀ ਆ।
ਓਏ ਅੱਗੇ ਤੇ ਲੋਕਾਂ ਨੂੰ
ਅੱਗੇ ਤਾਂ ਲੋਕ ਕਹਿੰਦੇ ਸੀ ਸੱਸ ਮਾੜੀ ਆ, ਨੂੰਹ ਚੰਗੀ ਆ, ਤੇ ਕੋਈ ਆਂਦਾ ਸੀ ਵੀ ਨੂੰਹ ਚੰਗੀ ਆ ਤੇ ਸੱਸ ਮਾੜੀ ਆ। ਹੁਣ ਚੱਲ ਪਤਾ ਤੇ ਲੱਗ ਜੂ ਵੀ ਹੁਣ ਮਾਂ ਵੀ ਮਾੜੀ ਆ।
ਤਾਂ ਇਹ ਤੈਨੂੰ ਮੈਂ ਕਹਿਣ ਡਿਆ।
ਚੱਲ ਕੋਈ ਨਹੀਂ, ਚਾਹ ਦਾ ਕੱਪ ਤੇ ਬਣਾ ਕੇ ਪੀਏ। ਹੁਣ ਤੇਰਾ ਮੇਰਾ ਸਿਰ ਦੁਖਣ ਡਿਆ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ। ਆਈ ਜੇ ਮੈਂ ਚਾਹ ਲੈ ਕੇ।
ਇਹਨਾਂ ਨੇ ਤੇ ਜਲੂਸ ਕੱਢ ਕੇ ਰੱਖਤਾ ਵਾ ਵੀ ਦੱਸ ਜੇ ਤੁਸੀਂ ਸੂਟ ਸਾਟ ਤੋਂ ਲੜਨਾ ਵਾ ਤੇ ਦਰਵਾਜ਼ਾ ਬੰਦ ਕਰ ਲਓ, ਆਂਢ ਗੁਆਂਢ ਕੀ ਕਹੂਗਾ? ਚੱਲ ਲੋਕਾਂ ਨੂੰ ਵੀ ਪਤਾ ਲੱਗ ਜੂਗਾ, ਲੋਕੀ ਕਹਿੰਦੇ ਇਹਦੀ ਨੂੰਹ ਚੰਗੀ ਆ ਤੇ ਇਹ ਮਾੜੇ ਆ।
ਕਿੱਦਾਂ ਤਾਂਹ ਨੂੰ ਚੜ ਕੇ ਦੱਸਦੀ ਆ ਵੀ ਤੂੰ ਹੌਲੀ ਬੋਲ ਲਾ ਮਾਸਾ, ਇੰਨਾ ਬੋਲਣ ਦੀ ਕੀ ਲੋੜ ਵਾ ਭਲਾ? ਕਿਹਾ ਵੀ ਮੈਂ ਵੀ ਉਹ ਆ ਗਏ ਆ ਤੇ ਚੁੱਪ ਕਰ ਜਾ, ਪਰ ਨਾ ਜੀ, ਇਹੋ ਕੋਈ ਉੱਥੇ ਕਰਦੀ ਹੋਣੀ ਆ। ਹੁਣ ਝੋਲਾ ਚੁੱਕ ਕੇ ਤੇ ਐਨੂੰ ਆ ਗਈ। ਚੱਲ ਮੈਂ ਤੇ ਲੰਗਰ ਖਾਵਾਂ, ਬੋਲਦੀ ਆ ਤੇ ਬੋਲਦੀ ਰਹੇ।
ਨਹੀਂ ਮੇਰੀ ਸੁਣ ਹਾਂ ਗੱਲ, ਜੇ ਲੜਨਾ ਮਰਨਾ ਹੀ ਤੇ ਬੂਹਾ ਬੰਦ ਕਰ ਲਿਆ ਕਰੋ। ਕਿੱਦਾਂ ਡਈਆਂ ਸੀ ਤੁਸੀਂ ਮਾਵਾਂ ਧੀਆਂ ਕੁੱਕੜਾਂ ਵਾਂਗੂ?
ਉਹ ਮੰਮੀ ਅਸੀਂ ਕਿੱਥੇ ਲੜਨ ਡਏ ਸੀ, ਉਹ ਤੇ ਉਦਾਂ ਹੀ ਗੱਲਾਂ ਡੇ ਸੀ ਕਰਨ ਅਸੀਂ।
ਨਹੀਂ ਗੱਲਾਂ ਕਾਹਦੀਆਂ ਕਰਨ ਡਏ ਸੀ? ਮੈਂ ਤਾਂ ਆਪਣੇ ਕੰਨਾਂ ਨਾਲ ਸੁਣੀਆਂ। ਉਹ ਕਹਿਣ ਡਈ ਸੀ ਮੈਨੂੰ ਪੈਸੇ ਕਢਾ ਕੇ ਦੇ, ਤੇ ਤੂੰ ਆਨੀ ਹੈ ਮੈਂ ਐਫ ਡੀ ਕਰਾ ਲਈ ਆ।
ਤੇ ਪੈਸੇ ਉਹਨੂੰ ਕੀ ਕਰਨੇ, ਉਹਨੇ ਕਢਾ ਕੇ ਮੈਨੂੰ ਦੇ ਨਹੀਂ ਸਮਝ। ਤੁਹਾਡਾ ਕੰਨ ਸਾਡੇ 'ਚ ਹੀ ਰਹਿੰਦਾ ਵਾ ਵੀ ਅਸੀਂ ਲੜਨ ਡਈਆਂ ਵਾ ਕਿ ਕੀ ਕਰਨ ਡਈਆਂ ਵਾ?
ਨਹੀਂ ਮੇਰਾ ਕੰਨ ਕੀ ਰਹਿਣਾ ਵਾ, ਤੇਰੀ ਆਵਾਜ਼ ਤਾਂ ਗੇਟ ਤੱਕ ਜਾਣ ਡਈ ਸੀ। ਤੇ ਨਾਲੇ ਜਦੋਂ ਇਕੱਠੀਆਂ ਨੇ ਵੇਚੀ ਦੋਵਾਂ ਜਾਣੀਆਂ ਨੇ ਸਾਂਝ ਪਿਆਲੀ ਕੀਤੀ ਸੀ, ਤੇ ਉਹਦਾ ਹਿੱਸਾ ਦੇ ਉਹਨੂੰ।
ਤੁਹਾਨੂੰ ਕੀ ਲੱਗੇ ਮੈਂ ਦਵਾਂ ਚਾਹੇ ਨਾ ਦਵਾਂ, ਠੀਕ ਆ ਨਾ? ਤੁਸੀਂ ਐਵੇਂ ਵਿੱਚ ਬੋਲੀ ਜਾਂਦੇ ਰਹਿੰਦੇ ਹੀ ਹੋ।
ਕੱਲੀ ਪ੍ਰਧਾਨ ਬਣੀ ਆ, ਉਧਰੋਂ ਵੀ ਖਾਈ ਜਾਨੀ ਤੇ ਇਧਰੋਂ ਵੀ।
ਤੁਸੀਂ ਆਪਣੇ ਕੰਮ ਨਾਲ ਕੰਮ ਰੱਖਿਆ ਕਰੋ, ਠੀਕ ਆ ਨਾ?
ਮੈਂ ਕੰਮ ਰੱਖਿਆ ਹੀ ਆ, ਤੈਨੂੰ ਸਮਝਾਉਣ ਆਈ ਆ ਵੀ ਸ਼ਰਮ ਨੂੰ ਹੱਥ ਮਾਰ, ਮਾਂ ਤੇਰੀ ਵੀ ਸਿਆਣੀ ਬਿਆਣੀ ਆ, ਧੌਲਾ ਝਾਟਾ ਵਾ ਉਹਦਾ। ਏਦਾਂ ਕਰਦੀ ਕੁੜਮਾਂ ਦੇ ਪਿੰਡ ਚੰਗੀ ਨਹੀਂ ਲੱਗਦੀ। ਇੱਥੇ ਕੋਈ ਸ਼ਰੀਕਣੀ ਭੈਣੀ ਆ ਜੇ ਹਾਂ ਤੇ ਕੀ ਕਹੂਗੀ ਵੀ ਤੇਰੀ ਕੁੜਮਣੀ ਦੀ ਐਡੀ ਜ਼ਬਾਨ ਵਾ।
ਇੱਕ ਪਤਾ ਨਹੀਂ ਤੁਹਾਨੂੰ ਸ਼ਰੀਕਾਂ ਦਾ ਕਾਹਦਾ ਡਰ ਚੜਿਆ ਰਹਿੰਦਾ ਤੁਹਾਨੂੰ।
ਜੇ ਤੈਨੂੰ ਨਹੀਂ ਨਾ ਡਰ ਹੈਗਾ, ਕੋਠੇ ਤੇ ਚੜੋ ਮਾਵਾਂ ਧੀਆਂ ਤੇ ਨਾਲੇ ਆਲੇ ਦੁਆਲੇ ਦੱਸੋ ਵੀ ਅਸੀਂ ਇਹ ਕੰਮ ਉੱਥੇ ਕਰਕੇ ਆਈਆਂ ਵਾਂ।
ਤੇ ਕੋਈ ਨਹੀਂ ਦੱਸ ਦਾਂਗੇ, ਸਾਡੀ ਪੈਲੀ ਸੀ ਅਸੀਂ ਵੇਚ ਆਏ, ਸਾਨੂੰ ਕਾਹਦਾ ਡਰ ਵਾ ਕਿਸੇ ਦਾ?
ਤੁਹਾਡੇ ਮੂੰਹ ਤੇ। ਨਾਲੇ ਸੁਣ ਹਾਂ ਮੇਰੀ ਗੱਲ, ਉੱਥੇ ਫੇਰ ਲੜਨ ਗਈਆਂ ਉਹ ਮਾਵਾਂ ਧੀਆਂ, ਉਹਦਾ ਕੀ ਹਾਲ ਕਰਕੇ ਆਈਆਂ ਜੇ?
ਅੱਛਾ, ਤੇ ਤਾਂ ਉੱਥੋਂ ਆਏ ਹੀ ਹੁਣ ਤੁਸੀਂ?
ਆਹੋ ਆਏ ਆ, ਸਾਨੂੰ ਕੋਈ ਡਰ ਹੀ ਤੇਰਾ?
ਤਾਂ ਨਹੀਂ, ਡਰ ਤੇ ਕੋਈ ਨਹੀਂ, ਤੁਹਾਨੂੰ ਕਾਹਦਾ ਡਰ ਵਾ? ਤੁਹਾਨੂੰ ਤੇ ਡਰਨ ਵਾਲੀ ਕੋਈ ਗੱਲ ਹੀ ਨਹੀਂ ਹੈ।
ਤੇ
ਤੁਸੀਂ ਤੇ ਉਧਰ ਵੀ ਤੁਰੇ ਫਿਰਦੇ ਤੇ ਇੱਧਰ ਵੀ, ਬਸ ਕਦੀ ਉਹਨੂੰ ਸੱਦ ਲਿਆ, ਕਦੀ ਤੁਸੀਂ ਚੱਲ ਗਏ, ਤੁਹਾਨੂੰ ਕੀ ਲੋੜ ਵਾ ਡਰਨ ਦੀ?
ਮੈਨੂੰ ਉਹਨਾਂ ਫੋਨ ਕਰਕੇ ਦੱਸਿਆ ਸੀ ਵੀ ਮਾਵਾਂ ਧੀਆਂ ਆਈਆਂ ਸੀ ਇੱਥੇ, ਆਹ ਕੰਮ ਕਰਕੇ ਆਈਆਂ। ਤੂੰ ਦੱਸ ਮੈਨੂੰ, ਜਦੋਂ ਹਿੱਸਾ ਆਪਣਾ ਵੇਚ ਹੀ ਆਈਆਂ ਤੇ ਖੇ ਖਾਣ ਗਈਆਂ ਸੀ ਉੱਥੇ?
ਤੇ ਕੀ ਗੱਲ, ਜਾਣਾ ਨਹੀਂ? ਪੈਲੀ ਵੇਚੀ ਆ, ਘਰ ਤਾਂ ਨਹੀਂ ਵੇਚਿਆ।
ਤੇ ਲੱਲੀ ਫਿਰ ਘਰ।
ਤੇ ਕੋਈ ਨਹੀਂ, ਲੈ ਲੂੰਗੀ।
ਤੇ ਫਿਰ ਰਹਿ ਕੇ ਕਿਉਂ ਨਾ ਆਈਆਂ?
ਤੇ ਕੋਈ ਨਹੀਂ, ਚੱਲ ਜਾਂਗੇ ਫੇਰ।
ਫਿਰ ਰਹਿ ਕੇ ਆਉਣਾ ਸੀ। ਅਜੇ ਤੇ ਡਾਂਗ ਲੈ ਕੇ ਮਗਰ ਭੱਜੀ ਸੀ ਨਾ, ਹੁਣ ਤੁਹਾਡਾ ਸਿਰ ਦੋਵਾਂ ਜਾਣੀਆਂ ਦਾ ਪਾੜਨਾ ਵਾ।
ਉਹਨਾਂ ਦੇ ਢਿੱਡ 'ਚ ਵੀ ਨਾ ਕੋਈ ਗੱਲ ਪਚਦੀ ਨੀ ਗੀ। ਜੇ ਇੱਥੇ ਕੋਈ ਗੱਲ ਹੁੰਦੀ ਆ ਤੇ ਤੁਸੀਂ ਫੋਨ ਕਰਕੇ ਸੱਦ ਲਿਆ ਕਰੋ ਉਹਨੂੰ, ਜੇ ਉੱਥੇ ਹੁੰਦੀ ਆ ਤੇ ਉਹ ਸੱਦ ਲੈਂਦੇ ਆ ਵੀ ਇਹਦੇ ਕੰਨੀ ਗੱਲ ਹੀ ਚਾੜਨੀ ਆ ਕਿਸ ਤਰ੍ਹਾਂ।
ਹੂੰ ਆਹੋ, ਜੋ ਤੁਹਾਡੀਆਂ ਕਰਤੂਤਾਂ ਉਹਨਾਂ ਦੱਸਣੀਆਂ ਤੇ ਹੈਗੀਆਂ ਹੀ ਆ ਵੀ ਮਾਵਾਂ ਧੀਆਂ ਇਹ ਕੰਮ ਕਰਨ ਡਈਆਂ ਵਾ।
ਤੇ ਆਪਣੀਆਂ ਕਰਤੂਤਾਂ ਨਹੀਂ ਦੱਸਦੇ ਉਹ, ਸਾਡੀਆਂ ਦੱਸਦੇ ਆ।
ਤੇ ਕੀ ਕੀਤਾ?
ਤੇ
ਨਹੀਂ, ਉਹਨੇ ਦੱਸਤਾ ਵੀ ਆਈਆਂ ਸੀ ਤੇ ਮੈਂ ਵੀ ਫਿਰ ਡਾਂਗ ਫੜੀ ਸੀ, ਉਹਨੇ ਝੂਠ ਥੋੜਾ ਬੋਲਿਆ ਕੋਈ।
ਤੇ ਕੋਈ ਗੱਲ ਨਹੀਂ, ਐਰਕਾਂ ਡਾਂਗ ਫੜੀ ਸੀ ਨਾ, ਅਗਲੀ ਵਾਰ ਨੂੰ ਅਸੀਂ ਪੱਕੇ ਪੈਰੀ ਜਾਵਾਂਗੇ, ਫੇਰ ਆਖੀ ਇਹਨੂੰ ਡਾਂਗ ਫੜ ਕੇ ਦੱਸੇ ਭਲਾ।
ਹਾਂ, ਤੂੰ ਨਾ ਥਾਣੇ ਪੁਲਿਸ ਨਾਲ ਲੈ ਕੇ ਜਾਵੀਂ ਚੰਗਾ, ਕੱਲੀ ਨਾ ਜਾਵੀਂ।
ਤੇ ਜੇ ਇਹਦੀ ਜ਼ਰੂਰਤ ਪਊਗੀ ਨਾ ਤੇ ਮੈਂ ਪੁਲਿਸ ਵੀ ਲੈ ਜਾਊਂਗੀ, ਮੈਨੂੰ ਡਰ ਨਹੀਂ ਪਿਆ ਕਿਸੇ ਦਾ।
ਆਹ ਸ਼ਰਮ ਤੇ ਤੁਹਾਨੂੰ ਮਾਵਾਂ ਧੀਆਂ ਨੂੰ ਹੈ ਹੀ ਨਹੀਂ, ਤੁਸੀਂ ਤਾਂ ਲਾ ਕੇ ਹੀ ਖਾ ਲਈ ਆ।
ਤੁਸੀਂ ਜੋ ਹੈਗੇ ਸਾਰੇ ਜਣੇ ਸ਼ਰਮ ਵਾਲੇ, ਤੁਸੀਂ ਸਾਡੀ ਸ਼ਰਮ ਦੀ ਰਹਿਣ ਹੀ ਦੋ ਬਸ।
ਆਹ ਅਸੀਂ ਤੇ ਹੈਗੇ ਹੀ ਆ, ਕਦੀ ਕੱਪੜਿਆਂ ਦੇ ਅੰਦਰ ਲੰਡਾ ਪੈਂਦੀਆਂ, ਕਦੀ ਪੈਸਿਆਂ ਦਾ ਲੰਡਾ ਪੈਂਦੀਆਂ, ਜੇ ਇੱਥੇ ਵਸ ਨਹੀਂ ਚੱਲਦਾ ਤਾਂ ਉੱਥੇ ਪਹੁੰਚ ਜਾਂਦੀਆਂ।
ਉਹ ਜਾਓ ਤੁਸੀਂ ਜਾ ਕੇ ਨਾ ਆਪਣਾ ਕੰਮ ਕਰੋ, ਅਸੀਂ ਲੜੀਏ ਮਰੀਏ ਜੋ ਮਰਜ਼ੀ ਕਰੀਏ, ਤੁਹਾਡਾ ਨਹੀਂ ਮਤਲਬ ਹੈਗਾ ਵਿੱਚ ਬੋਲਣ ਦਾ, ਠੀਕ ਹੈ ਨਾ?
ਨਹੀਂ ਮੈਂ ਗਈ ਆ, ਆ ਮੈਂ ਤਾਂ ਆਨੀ ਆ ਸਿਰ ਸਿਰ ਪਾੜੋ ਵਿਹੜੇ 'ਚ ਇੱਕ ਦੂਜੇ ਦੇ, ਨਾਲੇ ਮੈਂ ਵੇਖਾਂ ਤੇ ਨਾਲੇ ਸਰੀਕਾ ਵੇਖੇ। ਬੜੇ ਮੂੰਹ ਚੜ੍ਹਦਾ ਤੁਹਾਡੇ ਦੋਵਾਂ ਜਾਣੀਆਂ ਦਾ।
ਸਿਰ ਹੀ ਖਾ ਲਿਆ ਇਹਨਾਂ ਨੇ। ਇੱਕ ਪਾਸੇ ਉਹਨੇ ਤੇ ਉਹਨੇ ਜਾਨ ਖਾ ਲਈ ਆ, ਜੇ ਉਹਦੇ ਕੋਲ ਸੁੱਟ ਕੇ ਆਈ ਆ ਤੇ ਹੁਣ ਇਹ ਆ ਗਈ ਆ ਮੇਰੇ ਨਾਲ ਆਡਾ ਲਾਉਣ ਬਸ। ਇੱਕ ਉਹੋ ਜਿਹਾ ਉਹ ਵਾ ਜਿਹੜਾ ਮਿੰਟ ਮਿੰਟ ਤੇ ਇਹਨਾਂ ਨੂੰ ਫੋਨ ਕਰਕੇ ਦੱਸਦਾ ਰਹਿੰਦਾ ਵੀ ਇੱਥੇ ਆਹ ਹੋ ਗਿਆ, ਇੱਥੇ ਉਹ ਹੋ ਗਿਆ। ਫਿੜੇ ਮੂੰਹ ਤੁਹਾਡਾ, ਕੀ ਤੁਸੀਂ ਕਰਤੂਤ ਦੱਸਣ ਡਏ ਈ ਓ ਭਲਾ ਉਹਨਾਂ ਨੂੰ ਸੱਦ ਕੇ ਡਾਂਗਾਂ ਲੈ ਕੇ ਭਜਾਈਆਂ ਸੀ। ਇਸੇ ਕਰਕੇ ਤੇ ਪੈਲੀ ਵਿਕੀ ਆ। ਮੈਨੂੰ ਲੱਗਦਾ ਵਾ ਹੁਣ ਪੱਕੇ ਪੈਰੀ ਜਾ ਕੇ ਨਾ ਇਹ ਘਰ ਦਾ ਵੀ ਕੰਮ ਨਿਬੇੜਨਾ ਹੀ ਪੈਣਾ ਵਾ, ਏਦਾਂ ਨਹੀਂ ਇਹਨਾਂ ਨੇ ਰੋਕ ਆਉਣਾ ਹੈਗਾ। ਲੰਗਰ ਖਾਣਾ ਸੀ ਉਹਦਾ ਵੀ ਸਵਾਦ ਮਾਰਤਾ ਕਿਤੇ।
ਇੱਕ ਤੇ ਪਤਾ ਨਹੀਂ ਇਹ ਕਿੱਥੇ ਚਲ ਗਏ ਆ, ਦੱਸ ਇਹਨੂੰ ਫੜ ਹੀ ਲੈਂਦੇ। ਅੰਦਰ ਵੇਹਨੀ ਆ ਭਲਾ ਕਿੱਥੇ ਗਏ ਜੇ।
ਓਏ ਆ ਜਾ, ਆ ਜਾ, ਇੱਥੇ ਹੀ ਆ।
ਲੈ ਦੱਸ, ਮੈਂ ਸਾਰੇ ਬਾਹਰ ਵੇਂਦੀ ਆਈ ਆ।
ਉਹ ਮੈਂ ਅੰਦਰ ਲੰਮੇ ਪੈ ਗਿਆ ਘੜੀ।
ਮੈਂ ਕੰਮ ਵੀ ਕੋਈ ਕਰਨਾ ਵਾ ਤੇ ਫੜੋ ਹਾਂ ਇਹਨੂੰ।
ਕਲੋਨੀ ਨਹੀਂ ਏ।
ਹੈ ਨਹੀਂ ਖਲੋਂਦੀ, ਫੜੋ ਦੋ ਕੁ ਮਿੰਟ ਖੜਾਓ ਇਹਨੂੰ। ਇੱਕ ਤੇ ਬਾਹਰ ਹਵਾ ਬੜੀ ਚੱਲਣ ਦੀ ਆ,
ਚੱਲ ਆ ਜਾ।
ਖੜਾਓ ਇਹਨੂੰ। ਤੇ ਮੈਂ ਨਾ ਕੱਪੜੇ ਥੋੜੇ ਸਾਂਭਣ ਵਾਲੇ ਆ ਸਿਆਲ ਵਾਲੇ, ਤੇ ਮੇਰਾ ਇਰਾਦਾ ਵਾ ਵੀ ਉਹ ਰੱਖ ਲਾਂ, ਤੇ ਬਾਕੀ ਸਬਜ਼ੀ ਭਾਜੀ ਤੇ ਬਣੀ ਆ, ਉਹ ਸਰ ਜਾਣਾ ਵਾ।
ਅੱਛਾ। ਹੂੰ। ਚੱਲ ਰੱਖ ਲਾ, ਮੈਂ ਕਢਾਉਣਾ ਵਾ।
ਖੜਾਓ ਫਿਰ ਦੋ ਮਿੰਟ ਇੱਥੇ, ਮੈਂ ਕਿਹਾ ਸਾਂਭ ਹੀ ਲਵਾਂ ਠਾਂ ਤੇ।
ਓਏ ਆਹੋ, ਗਾਂਹ ਰੱਖ ਦੇ, ਹੁਣ ਕਿਹੜਾ ਹੈਗਾ ਵਾ, ਕਿਹੜੀ ਹੈਗੀ।
ਜੈਕਟਾਂ ਜੁਕਟਾਂ ਰੱਖ ਦਿੰਨੀ ਆ ਨਾ ਸਾਰੀਆਂ ਹੀ, ਹੁਣ ਕਿਹੜੀਆਂ ਪੈਣੀਆਂ ਆ।
ਓਏ ਆਹੋ, ਰੱਖ ਦੇ ਸਾਰੀਆਂ।
ਮਾਸੀ ਵੱਲੋਂ ਨੀ ਫੋਨ ਆਇਆ ਕੋਈ ਵੀ?
ਕਿੰਨਾ ਵੱਲੋਂ?
ਉੱਥੋਂ ਹੀ ਜਿੱਥੇ ਗਈਆਂ ਵਾ।
ਉਧਰੋਂ ਫੋਨ ਫਾਨ ਕਿੱਥੇ ਆਉਣਾ ਵਾ, ਤੇ ਨਾ ਮੈਂ ਕਰਨਾ ਹੀ ਆ, ਮੈਨੂੰ ਕੀ ਲੋੜ ਆ ਕਰਨ ਦੀ ਫੋਨ।
ਹਾਂ, ਮੈਂ ਚੱਲ ਮਾਸੀ ਨੂੰ ਲਾ ਕੇ ਪੁੱਛਣਾ ਸੀ ਨਾ ਕੀ ਜਾਂਦੀ ਆ ਭਲਾ।
ਤੁਹਾਨੂੰ ਪਤਾ ਤਾਂ ਸਹੀ ਆ, ਉਥੇ ਕਿਹੜੀ ਉਹਨਾਂ ਨੇ ਭਲੀ ਗੁਜ਼ਾਰਨੀ ਆ, ਤੇ ਮੈਂ ਨੀ ਗਾ ਕਰਨਾ ਹੈਗਾ।
ਹੂੰ
ਕੋਈ ਨੀ, ਮਾਸੀ ਨੇ ਆਪੇ ਸੂਤਰ ਕਰ ਲੈਣੀਆਂ ਵਾ, ਪਤਾ ਵਾ ਉਹਨੂੰ ਜੋ ਕੁਛ ਕਰਨਾ ਵਾ।
ਉਹ ਆਹੋ, ਉਹ ਤੇ ਹੈ ਹੀ ਆ।
ਨਾ
ਮੇਰੀ ਗੱਲ ਸੁਣ, ਦੋ ਦੋ ਕੋਟੀਆਂ ਜੇ ਰਹਿਣ ਦੇ ਬਾਹਰ, ਤੇ ਜੇ ਮੀਂਹ ਮੂੰਹ ਪੈ ਗਿਆ ਤੇ ਫਿਰ ਠਰੂ ਠਰੂ ਕਰੂੰਗੀ।
ਕੀ ਕਰਨੀ ਆ ਵਰਾ ਕੇ, ਹੁਣ ਠੰਡ ਕਿੱਥੇ ਹੋਣੀ ਆ?
ਉਹ ਠੰਡ ਤੇ ਨੀ ਗਾ ਹੋਣੀ, ਚੱਲ ਹੋ ਹੀ ਜਾਂਦੀ ਹੈ ਕਿਸੇ ਵੇਲੇ ਰਾਤ।
ਉਹ ਮਾਰਚ ਮਹੀਨਾ ਤੇ ਸਾਰਾ ਲੰਘ ਚੱਲਿਆ ਵਾ, ਹੁਣ ਬਸ ਗਈ ਠੰਡ ਕੇ।
ਉਹ ਆਹੋ, ਉਹ ਤੇ ਹੈ ਹੀ ਆ।
ਮੈਨੂੰ ਹੁਣ ਖਲਾਰਾ ਨਿਬੇੜਨ ਦੋ ਵੀ, ਫੇਰ ਤੁਹਾਨੂੰ ਪਤਾ ਰੋਜ਼ ਦਿਹਾੜੀ ਨਿਆਣੇ ਨਾਲ ਕੰਮ ਨੀਗਾ ਹੁੰਦਾ ਵੀ।
ਹੂੰ ਹੂੰ
ਆਹੋ, ਮੈਂ ਝੱਟ ਕਰ ਲੈਣਾ ਵਾ ਬਸ।
ਚੱਲ ਕਰ ਲਾ, ਕੋਈ ਗੱਲ ਨਹੀਂ, ਮੈਂ ਕਿਹੜਾ ਜਾਣਾ ਮੁੜ ਕੇ। ਉਹ ਤੇਰਾ ਭਲਾ ਹੋ ਜੇ ਤੇਰਾ।
ਕੀ ਹੋਇਆ ਵਾ
ਆ ਸ਼ੁਸ਼ੂ ਕਰਤਾ ਈ ਵੇਖ ਲੈ ਇਹਨੇ ਉੱਤੇ। ਆ ਵੇਖ ਲੈ, ਸਾਰਾ ਗਿੱਲਾ ਕਰਤਾ ਈ ਮੈਨੂੰ। ਤੈਨੂੰ ਹਾਸਾ ਆਉਣ ਡਿਆ ਵਾ ਤੇ ਮੈਨੂੰ ਗਿੱਲਾ ਕਰਤਾ ਵਾ।
ਲਵਲੀਨ? ਇਹ ਕੀ ਕੀਤਾ ਈ? ਇਹ ਕੀ ਕੀਤਾ ਈ? ਉਹ ਹੱਸਣ ਦੀ ਗਾੜੀ
ਲੈ ਹੱਸਦੀ ਆ ਹੁਣ। ਜਾ ਲਾ ਇਹਦੀ ਪਜਾਮੀ।
ਪਾਪਾ ਨੂੰ ਗਿੱਲੇ ਕਰਦਾ ਤੇ ਚੱਲ ਫਿਰ ਕੀ ਆ, ਨਿਆਣੇ ਦਾ ਨੀ ਕੋਈ ਏਡਾ ਹੁੰਦਾ।
ਉਹ ਮੈਂ ਤੇ ਪੈਂਟ ਲਾਉਣੀ ਨਹੀਂ ਅਜੇ, ਹੁਣ ਮੋਟੋ ਲਾਉਣੀ ਪੈਣੀ ਆ ਮੈਨੂੰ।
ਹੱਸਣ ਦੀ ਗਾੜੀਆਂ।
ਹੱਸਦੀ ਆ ਗਾੜੀਆਂ ਤੂੰ।
ਚੱਲ ਕੋਈ ਗੱਲ ਨੀ, ਕੋ ਮੈਂ ਨਿੱਕੀ ਆ ਹਲੇ।
ਚੱਲ ਜਾ ਪਜਾਮੀ ਲਾ ਕੇ ਤੇ ਫੇਰ ਫੜਾ ਦੇ ਮੈਨੂੰ।
ਹੁਣ ਮੈਂ ਫੇਰ ਲਾਵਾਂ?
ਉਹ ਚੱਲ ਲਾ ਦੇ, ਹਾਂ ਗਿੱਲੀ ਕਿਉਂ ਰੱਖਣੀ ਆ ਤੇ।
ਚੱਲ ਮੈਂ ਬਦਲ ਦਿੰਨੀ ਆ, ਤੇ ਬੈਠੋ ਤੁਸੀਂ, ਫਿਰ ਮੈਂ ਬਦਲ ਕੇ ਲਿਆਉਣੀ ਤੇ ਫੜ ਲੈਣਾ।
ਆਹੋ ਆ ਬਦਲ ਕੇ ਲਿਆ ਤੂੰ।
ਮੈਂ ਲੈ ਆਈ ਚੇਂਜ ਕਰਕੇ। ਹੈਂ,
ਆਹੋ ਲਿਆ ਵਾ। ਤਿੰਨ ਸਾਲ ਮੌਜਾਂ ਵੇਖ ਲਾ ਨਿਆਣਿਆਂ ਨੂੰ, ਮੁੜ ਕੇ ਜਦੋਂ ਸਕੂਲੇ ਜਾਣ ਡੈ ਪਏ ਫਿਰ ਮੁੜ ਕੇ ਪੜ੍ਹਾਈ ਦਾ ਬੋਝ ਪੈ ਜਾਣਾ ਵਾ, ਫਿਰ ਮੈਡਮਾਂ ਟੈਸਟ ਦੇਣ ਡੈ ਪੈਣਾ।
ਚਾ ਫੜੋ, ਉਠਾ ਇਹਨੂੰ।
ਬਦਲਤੀ ਆ?
ਬਦਲਦੀ ਤੇ ਵਿੱਚੇ ਮੇਰਾ ਕੰਮ ਰੋਕਿਆ ਇਹਨੇ।
ਅੱਛਾ, ਉਹ ਚੱਲ ਕੋਈ ਗੱਲ ਨਹੀਂ,
ਚਾ ਪਰੇ ਹੋ ਮਾਸਾ, ਹੁਣ ਮੈਂ ਘੜੀ ਬਹਿ ਹੀ ਜਾਂਦੀ ਆ।
ਚੱਲ ਬਹਿ ਜਾ।
ਇੱਕ ਤੇ ਮੋਟੋ ਜਿਹੀ ਰੌਣਕ ਲਾ ਦਿੰਦੀ ਹੈ ਨਾ, ਕੰਮ ਕਰਨ ਨੂੰ ਤੇ ਜੀ ਨਹੀਂ ਕਰਦਾ, ਜੀ ਕਰਦਾ ਵਾ ਵੀ ਖੜਾਈ ਜਾਈਏ ਇਹਨੂੰ।
ਉਹ ਅਜੇ ਤੁਰਨ ਡੈ ਪਈ ਨਾ, ਇਹ ਤਾਂ ਕਾਬੂ ਨਹੀਂ ਆਇਆ ਕਰਨੀ।
ਆਹੋ, ਓਦਾਂ ਵੀ ਨਾ ਬੜੀ ਚੁਸਤ ਵਾ, ਜਿੱਧਰ ਨੂੰ ਜਾਈਦਾ ਮਗਰ ਮਗਰ ਐ ਵੇਂਦੀ ਆ ਕਿਤੇ।
ਆਹੋ
ਸੋਹਣਾ ਕਾਕਾ ਵਾ ਇਹ ਲਵਲੀਨ। ਬਸ ਇਹੀ ਵੇਖ ਲਓ ਮੌਜਾਂ ਵਾ, ਕੋਈ ਪਤਾ ਨਹੀਂ ਨਿਆਣੇ ਨੂੰ, ਜਿੱਦਾਂ ਮਰਜ਼ੀ ਜਿੱਧਰ ਨੂੰ ਮਰਜ਼ੀ ਲੈ ਜਾਓ।
ਆਹ ਉਹੀ ਮੈਂ ਸੋਚਣ ਡਿਆ, ਮੈਂ ਕਿਹਾ ਮੁੜ ਕੇ ਸਕੂਲੇ ਪੈ ਜਾਣਾ ਵਾ ਤੇ ਚਲੋ ਜੀ ਗਿਆ ਕੰਮ ਮੁੜ ਕੇ।
ਉਹੋ ਹੀ ਮੁੜ ਕੇ ਬਸ ਕੇ ਜ਼ਿੰਮੇਵਾਰੀ ਵਾਧੀ ਦੀ ਵਾਧੀ ਗਾਂਹ ਵਾਧੀ ਜਾਣੀ ਆ।
ਆਹ ਹੋਰ
ਇਹੀ ਬਸ ਨਜ਼ਾਰੇ ਲੈ ਲਓ ਦੋ ਤਿੰਨ ਸਾਲ।
ਤੇ ਕਿਹੜੀ ਕਹਿਣ ਡਈ ਗੱਲ ਕਰਨੀ?
ਗੱਲ ਗੁੱਲ ਕਾਹਦੀ ਕਰਨੀ ਆ?
ਹਾਂ।
ਇੱਕ ਤੇ ਚਲੋ ਆਪਣੇ ਨਿਆਣੇ ਨਾਰੇ ਲੱਗੇ ਆ, ਤੇ ਦੂਜਾ ਮੈਨੂੰ ਉਹਨਾਂ ਦੀ ਵੀ ਫਿਕਰ ਆ ਜਾਂਦੀ ਆ ਵਿੱਚ ਵੀ ਚੱਲ ਮੰਮੀ ਹੀ ਤੇ ਦਾਦੀਆਂ ਨੂੰ ਕਿਤੇ ਕਿੰਨਾ ਚਾਅ ਹੁੰਦਾ ਵਾ।
ਆਹੋ। ਓਏ ਆਹੋ।
ਚੱਲ ਉਹ ਖਡਾਉਂਦੀ ਰਹਿੰਦੀ, ਬਾਹਰ ਖੜਦੀ, ਚੱਲ ਆਂਢ ਗੁਆਂਢ ਬੰਦਾ ਖੜਦਾ ਵਾ, ਕਿੰਨਾ ਚਾਅ ਹੁੰਦਾ ਵਾ।
ਓਏ ਆਹੋ, ਤੇ ਹੋਰ ਕੀ ਆ।
ਤੇ ਚੱਲ ਮੈਂ ਘਰ ਦਾ ਮਗਰੋਂ ਕੰਮ ਕਰ ਲਿਆ ਕਰਨਾ ਸੀ ਤੇ ਕਿੰਨਾ ਸੁੱਖ ਹੁੰਦਾ ਵਾ।
ਓਏ ਉਹਨਾਂ ਨੂੰ ਨਿਆਣਿਆਂ ਥੋੜਾ ਸੀ ਕੋਈ, ਉਹਨਾਂ ਨੂੰ ਤਾਂ ਖਾਣ ਨਾ ਸੀ।
ਉਹੋ ਹੀ ਗਿਆ, ਹੁਣ ਵੇਖਿਓ ਜਦੋਂ ਇਹ ਤੁਰਨ ਲੱਗ ਪਈ ਤੇ ਕਿੰਨੀ ਸੋਹਣੀ ਲੱਗਿਆ ਕਰਨੀ, ਅੱਗੇ ਪਿੱਛੇ ਦੌੜਿਆ ਕਰਨਾ ਇਹਨੇ।
ਆਹੋ।
ਤੇ ਉਹਨਾਂ ਨੂੰ ਖਰੇ ਕਿਉਂ ਨਹੀਂ ਸੀ ਚੰਗੀ ਲੱਗਦੀ, ਕੀ ਉਹਨਾਂ ਦੀ ਮੱਤ ਨੂੰ ਹੋਇਆ ਸੀ?
ਓਏ ਉਹਨੂੰ ਉੱਥੋਂ ਵੀ ਧੱਕੇ ਵੱਜਣੇ ਆ। ਜਿਹਨੇ ਵਕਾਈ ਆ ਨਾ ਪੈਲੀ, ਉਹਨੇ ਕਿਹੜੇ ਪੈਸੇ ਦੇ ਦੇਣੇ ਇਹਨੂੰ, ਮੈਨੂੰ ਨਹੀਂ ਪਤਾ ਉਹਦਾ।
ਉਹ ਇਹਨਾਂ ਨਾਲ ਵੇਖਿਓ ਬੜਾ ਕੁ ਹੋਣਾ ਵਾ।
ਆਹੋ, ਇਹਨੇ ਮੁੜ ਘੁੜ ਕੇ ਫੇਰ ਇੱਥੇ ਆਉਣਾ ਵਾ।
ਢਿੱਡ ਦੇ ਵਿੱਚੋਂ ਸੀਸਾਂ ਤੇ ਨਹੀਂ ਨਿਕਲਦੀਆਂ, ਨਿਕਲਦੀਆਂ ਤੇ ਬਦ ਸੀਸਾਂ ਹੀ ਆ।
ਆਹੋ।
ਤੇ ਪਰ ਕੀ ਬੰਦਾ ਕਰੇ, ਫਿਰ ਵੀ ਆਪਣੇ ਘਰ ਦੇ ਜੀ ਆ, ਮਨ ਦੇ ਵਿੱਚ ਫੇਰ ਆ ਜਾਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਿਆ ਕਰ ਕੋਈ।
ਨਾ। ਉਹ ਟੈਨਸ਼ਨ ਤੇ ਲਈਦੀ ਨਹੀਂ, ਫੇਰ ਬਾਰ ਮੁੜ ਮੁੜ ਕੇ ਗੱਲ ਉਹਨਾਂ ਦੀ ਆ ਜਾਂਦੀ ਆ।
ਹਾਂ। ਉਹ ਰੌਲਾ ਤੇ ਉਦੋਂ ਦਾ ਹਟਿਆ ਹੀ ਆ ਨਾ ਘਰ ਚੋਂ, ਜਿੱਦਣ ਦੀ ਗਈ ਆ।
ਆਹੋ, ਉਹ ਤੇ ਚਲੋ ਹੈ ਹੀ ਆ।
ਆਹ।
ਪਰ ਕੀ ਕਰ ਲੈਣਾ ਵਾ, ਇਹ ਵੀ ਘਰ ਦੇ ਵਿੱਚ ਜਿੰਨੇ ਜੀ ਹੋਣ ਕਿੰਨੀਆਂ ਰੌਣਕਾਂ ਹੁੰਦੀਆਂ ਰਲ ਮਿਲ ਕੇ ਜੇ ਬੰਦਾ ਰਵੇ ਤੇ।
ਓਏ ਆਹੋ, ਉਹ ਤੇ ਹੈ ਹੀ ਆ।
ਪਰ ਨਾ ਉਹਨਾਂ ਨੂੰ ਤੇ ਹੈ ਹੀ ਨਹੀਂ ਲੱਥੀ ਚੜੀ ਯਾਦ ਮਾਵਾਂ ਧੀਆਂ ਨੂੰ ਹੀ। ਜੇ ਉੱਥੇ ਆ ਤੇ ਉੱਥੇ ਕੀ ਪਤਾ ਕੀ ਕੁਝ ਕਰਨ ਦੀਆਂ।
ਨਹੀਂ, ਉਦੋਂ ਮਾਸੀ ਕੀ ਆਂਦੀ ਸੀ ਤੈਨੂੰ? ਦੱਸਦੀ ਤੇ ਹੋਣੀ ਗੱਲਾਂ ਉਹਨਾਂ ਦੀਆਂ।
ਮਾਸੀ ਨੇ ਕੀ ਦੱਸਣਾ, ਮਾਸੀ ਵਿਚਾਰੀ ਉੱਤੋਂ ਉੱਤੋਂ ਡਈ ਸੀ, ਉਹਨੇ ਸਾਰੀ ਗੱਲਬਾਤ ਨਹੀਂ ਸੀ ਦੱਸੀ।
ਹਾਂ।
ਉਹ ਛੱਡੋ ਉਹਨਾਂ ਦੀਆਂ ਗੱਲਾਂ, ਬਥੇਰਾ ਕੁਝ ਕਰਦੀਆਂ ਵਾ।
ਉਹ ਚੱਲ ਕਰ ਲਾ ਤੂੰ ਵੀ ਕੰਮ ਤੇ ਮੁੜ ਕੇ ਰੋਟੀਆਂ ਲਾ, ਉਹਨਾਂ ਦੀਆਂ ਗੱਲਾਂ ਤੇ ਮੁੱਕਣੀਆਂ ਨਹੀਂ ਆ।
ਚੱਲ ਫੜੋ ਫਿਰ ਉਹਨੂੰ, ਮੈਂ ਫਟਾਫਟ ਕਰ ਲਾਂ।
ਆਹੋ। ਕਰ ਲਾ ਕਰ ਲਾ ਕੰਮ, ਮੈਂ ਤਾਂ ਕਹਿੰਦਾ ਸਵੇਰੇ ਰੱਖ ਲੈਂਦੀ।
ਨਹੀਂ ਨਹੀਂ, ਸਵੇਰੇ ਨਹੀਂ, ਮੈਂ ਹੁਣੇ ਕੰਮ ਨਿਬੇੜ ਕੇ ਤੇ ਵਿਹਲੀ ਹੋਣਾ ਵਾ, ਮੁੜ ਕੇ ਫੇਰ ਤੁਹਾਨੂੰ ਪਤਾ ਵਾ ਫੇਰ ਨਿਆਣੇ ਨੂੰ ਚੁੱਕਣਾ ਪੈਣਾ ਵਾ।
ਚੱਲ ਰੱਖ ਲਾ ਰੱਖ ਲਾ ਫਿਰ।
ਆਹ।